ਸਰ ਦੇਖੋ, ਇਹ 2-4 ਦਿਨ ਪਹਿਲਾਂ ਤੋਂ ਗੱਲ ਹੈਗਾ ਵਾ, ਅਨਨੋਨ ਲੇਡੀ ਲੈ ਕੇ ਇੱਥੇ ਆਉਂਦੇ ਆ ਲੋਕੀ, ਬਾਹਰ ਗੱਡੀ ਕਰਕੇ ਸਕੂਟਰੀਆਂ ਗੱਡੀ ਬਿਠਾ ਕੇ ਲੈ ਜਾਂਦੇ ਆ।
ਅੱਜ ਕੀ ਗੱਲ ਹੋਈ?
ਅੱਜ ਉਸੇ ਕੰਧ ਵਿੱਚ ਅੱਜ ਆ ਕੇ ਤਬਾਹੀ ਹੋ ਗਏ, ਹੱਥ ਜੋੜੇ ਕਿ ਭਾਈ ਜਿਹੜੀ ਗਲਤੀ ਹੋਈ, ਤੁਸੀਂ ਕਿਉਂ ਲਾਈ ਸਾਡੀ ਪ੍ਰਾਪਰਟੀ ਗੱਡੀ? ਅਨਨੋਨ ਚੀਜ਼ ਲਾ ਕੇ ਚੱਲੇ ਜਾਂਦੇ, ਨਾ ਦੱਸਦੇ ਵੀ ਕਿਹਨੂੰ ਲਾਉਣ ਗਿਆ। ਸ਼ਾਮਾਂ ਦਾ ਗੱਡੀਆਂ ਵੇਚ ਲੱਗੀਆਂ ਤੇ ਲੱਗੀਆਂ ਜਾਂਦੀਆਂ। ਇਸੇ ਖੁੰਦਕ ਵਿੱਚ ਆਏ ਆ, ਆ ਕੇ ਇੱਕ ਸਾਡਾ ਰਿਵਾਲਵਰ ਖੋਹ ਕੇ ਲੈ ਗਏ ਆ, ਕੁੱਟ ਮਾਰ ਕੀਤੀ, ਛੋਟੇ ਭਰਾ ਦੀ ਕੀਤੀ ਆ। ਅਸੀਂ ਉਹਨਾਂ ਤੇ ਫਾਇਰਿੰਗ ਕੀਤੀ, ਅਸੀਂ ਵੀ ਜਵਾਬੀ ਫਾਇਰਿੰਗ ਕੀਤੀ ਉਹਨਾਂ ਦੀ। ਗੱਡੀ ਅਨਨੋਨ ਵਿਦਆਊਟ ਨੰਬਰ ਗੱਡੀ ਸੀ, ਬੰਦੇ 10-12 ਜਣੇ ਸੀ, ਦੋ ਗੱਡੀਆਂ ਲਿਆਏ ਸੀ। ਫਿਰ ਮੁੜ ਕੇ ਫਾਇਰ ਕਰਕੇ ਸਾਡਾ ਰਿਵਾਲਵਰ ਨਾਲ ਲੈ ਕੇ ਜਾਣ ਲੱਗੇ।
ਅੱਛਾ, ਕਿੰਨੇ ਫਾਇਰ ਉਹਨਾਂ ਕੀਤੇ?
ਤਿੰਨ ਤੋਂ ਚਾਰ ਫਾਇਰ ਕੀਤੇ ਉਹਨਾਂ ਨੇ।
ਤੇ ਤੁਸੀਂ ਡਿਫੈਂਸ 'ਚ?
ਅਸੀਂ ਦੋ ਤਿੰਨ ਫਾਇਰ ਅਸੀਂ ਕੀਤੇ ਆ।
ਅੱਛਾ, ਕਿਸੇ ਦੇ ਵੱਜੀ ਤੇ ਨਹੀਂ ਗੋਲੀ?
ਵੱਜੀ ਨਹੀਂ ਗੋਲੀ, ਕਿਤੇ ਲੱਗੀ ਨਹੀਂ ਹੈਗੀ।
ਤੇ ਲਾਇਸੈਂਸੀ ਰਿਵਾਲਵਰ?
ਲਾਇਸੈਂਸੀ ਰਿਵਾਲਵਰ ਸਾਡਾ ਨਾਲ, ਲਾਇਸੈਂਸੀ ਰਿਵਾਲਵਰ। ਹਾਂਜੀ, ਭਰਾ ਦਾ, ਛੋਟੇ ਭਰਾ ਦਾ ਰਿਵਾਲਵਰ ਖੋਹ ਕੇ ਲੈ ਗਏ ਨਾਲ।
ਕੋਈ ਕੁੱਟਮਾਰ ਵੀ ਕੀਤੀ?
ਹਾਂ, ਕੁੱਟਮਾਰ ਛੋਟੇ ਭਰਾ ਦੀ ਸੱਟਾਂ ਲੱਗੀਆਂ ਦੇਖੋ ਜੀ। ਇਹਦੇ ਡੰਡੇ ਮਾਰੇ।
ਰੈਸਟੋਰੈਂਟ ਹੈ, ਰੈਸਟੋਰੈਂਟ ਹੈ, ਧੱਕੇ ਨਾਲ ਅੰਦਰ ਵੜ ਕੇ ਸਾਡੇ ਹੱਥੀਂ ਪੈ ਗਏ।
ਇੱਥੇ ਖੋਲ ਕਿੱਥੇ?
ਇਹ ਬੰਦੇ
ਇਹਦੇ ਗੱਲ ਇਹਦਾ ਮੂੰਹ ਵੇਖੋ ਸੁੱਜਾ ਆਹ ਮਾਰੀ, ਕੱਪੜੇ ਮਾਰ ਗਏ ਆ। ਅੰਦਰ ਵੜ ਕੇ ਸ਼ਟਰ ਸਾਡਾ ਖੁੱਲਾ ਸੀ।
ਉਹ ਤਾਂ ਬਦਲੇ
ਸਾਨੂੰ ਪਹਿਲਾਂ ਆਉਂਦਿਆਂ ਕਹਿੰਦੇ, "ਤੁਹਾਡਾ ਮਾਲਕ ਕਿੱਥੇ, ਮਾਲਕ ਕਿੱਥੇ, ਬਾਹਰ ਕੱਢੋ।" ਆਪਾਂ ਕਿਹਾ, "ਮਾਲਕ ਸਾਡੇ ਗਏ ਕਿਤੇ।" ਕਹਿੰਦੇ, "ਬਾਹਰ ਕੱਢੋ, ਅੰਦਰ ਵੜ ਗਏ।" ਆਹ ਵੇਖੋ।
ਬੜੇ ਪਾਲੇ ਮਾਰੇ।
ਚਾਰ ਜਣੇ ਪਹਿਲਾਂ ਜਿਮ ਜੁਮ ਲਾਉਂਦੇ ਮੁੰਡੇ।
ਅੱਠ ਦਸ ਬੰਦੇ ਆਏ ਬਾਹਰ।
ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ। ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾਈ ਰਹੇ, ਬੜੇ ਐਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢੇ ਤੇ ਅਸੀਂ ਵੀ ਆਪਣੇ ਬਚਾਅ ਚ ਰਿਵਾਲਵਰ ਕੱਢੇ ਆ ਤੇ ਉਹ ਬਾਹਰ ਲੜਾਈ ਦੇ ਤੁਹਾਡੇ ਸਾਹਮਣੇ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆਹ ਵੱਡੇ ਬ੍ਰਦਰ ਨੂੰ, ਆਹ ਛੋਟਾ ਇੱਕ ਉਹਨੂੰ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਲਾਇਸੈਂਸ।
ਲੜਾਈ ਕਿਸ ਗੱਲ ਦੀ?
ਲੜਾਈ ਗੱਲ ਇਹ ਹੈ ਕਿ 3-4 ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ, ਨਾ ਸਾਡਾ ਸਟੂਡੈਂਟ ਸੀ। ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖ ਆਏ ਨੇ, ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਏਦਾਂ ਲਗਾ ਕੇ ਜੇ ਚੋਰੀ ਹੋ ਜੂਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਵੱਡਾ ਵੱਡਾ ਕੰਮ ਕਰ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਲੱਗ ਸਕਦੀ।
ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਨਹੀਂ ਮੇਰੇ ਕੋਲ, ਰਿਵਾਲਵਰ ਲੈ ਗਏ, ਲਾਇਸੈਂਸੀ ਰਿਵਾਲਵਰ ਮੇਰਾ ਕੋਲ ਲਾਇਸੈਂਸ।
ਅੱਛਾ, ਤੁਹਾਡਾ ਇੱਕ ਵੈਪਨ ਤੁਹਾਡਾ ਲੈ ਗਏ।
ਇੱਕ ਵੈਪਨ, ਇੱਕ ਹੈਗਾ ਸੀ ਬ੍ਰਦਰ ਦਾ। ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦੇ, ਫਿਰ ਸਾਨੂੰ ਮਾਰ ਦੇਣਾ ਸੀ ਅੱਜ। ਕੋਈ ਦਿੱਕਤ ਤਾਂ ਗਿਆ ਸੀ।
ਉਹ ਕੌਣ ਨੇ, ਉਹਨਾਂ ਦੀ
ਕੋਈ ਪਛਾਣ ਨਹੀਂ ਹੁੰਦੀ।
ਗੱਡੀ ਵੀ ਦੋ ਨੰਬਰ ਵਾਲੀ।
ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਕੀ ਮਾਮਲਾ ਜੀ?
ਅੱਜ ਸੂਚਨਾ ਮਿਲੀ ਕਿ ਨਿਊ ਵੈਬ ਅਕੈਡਮੀ ਇੱਥੇ ਸਾਡੇ ਕੋਲ, ਉੱਥੇ ਕੋਈ ਗੋਲੀ ਚੱਲਣ ਦੇ ਸੰਬੰਧ ਵਿੱਚ ਵਾਰਦਾਤ ਹੋਈ ਹੈ। ਇਹ ਆਪਾਂ ਜੋ ਸੂਚਨਾ ਮਿਲੀ ਆ, ਉਹ ਸੂਚਨਾ ਸੁਣ ਕੇ ਆਪਾਂ ਇੱਥੇ ਪੁੱਜੇ ਹਾਂ। ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਜੋ ਸਟੇਟਮੈਂਟ ਹੈ ਜਾਂ ਜੋ ਕੁਛ ਹੋਇਆ, ਉਸ ਤੋਂ ਬਾਅਦ ਜੋ ਤਫਤੀਸ਼ ਹੋਊਗੀ।
ਕਿਸੇ ਦੇ ਕੋਈ ਗੋਲੀ ਲੱਗੀ?
ਹਜੇ ਤੱਕ ਕੋਈ ਨੋਟਿਸ ਨਹੀਂ ਇਹ ਗੱਲ ਆਈ।
ਕਿੱਧਰ ਰਿਵਾਲਵਰ ਖੋਹ ਕੇ ਲੈ ਕੇ ਕਿਸੇ ਦਾ?
ਇਹ ਹਜੇ ਸਾਨੂੰ ਮਿਲੇ ਨਹੀਂ ਜਿੰਮ ਦੇ ਦੱਸਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸ ਦਿਆਂਗੇ।
ਕੀ ਲੱਗਦਾ, ਕਿੰਨੇ ਕੁ ਰਾਉਂਡ ਫਾਇਰ ਹੋਏ?
ਹਜੇ ਕੁਛ ਨਹੀਂ ਪਤਾ, ਜੇ ਆਪਾਂ ਪੁੱਜੀਏ ਇੱਥੇ।
ਸਰ ਦੇਖੋ, ਇਹ 2-4 ਦਿਨ ਪਹਿਲਾਂ ਤੋਂ ਗੱਲ ਹੈਗਾ ਵਾ। ਅਨਨੋਨ ਲੇਡੀ ਲੈ ਕੇ ਇੱਥੇ ਆਉਂਦੇ ਆ ਲੋਕੀ, ਬਾਹਰ ਗੱਡੀ ਕਰਕੇ ਸਕੂਟੀਆਂ ਗੱਡੀ ਬਿਠਾ ਕੇ ਲੈ ਜਾਂਦੇ ਆ।
ਅੱਜ ਕੀ ਗੱਲ ਹੋਈ?
ਅੱਜ ਉਸੇ ਖੁੰਦਕ ਵਿੱਚ ਅੱਜ ਆ ਕੇ ਹੱਥੋਂ ਪਾਈ ਹੋ ਗਏ, ਹੱਥ ਜੋੜੇ ਕਿ ਭਾਈ ਜਿਹੜੀ ਗਲਤੀ ਹੋਈ ਤੁਸੀਂ ਕਿਉਂ ਲਾਈ ਸਾਡੀ ਪ੍ਰਾਪਰਟੀ ਗੜੀ? ਅਨਨੋਨ ਚੀਜ਼ ਲਾ ਕੇ ਚੱਲੇ, ਨਾ ਦੱਸਦੇ ਵੀ ਕਿਹਨੂੰ ਲਾਉਣ ਗਿਆ। ਸ਼ਾਮਾਂ ਦਾ ਗੱਡੀਆਂ ਵੇਚਣ ਲੱਗੀਆਂ ਤੇ ਲੱਗੀਆਂ ਜਾਂਦੀਆਂ। ਇਸੇ ਖੁੰਦਕ ਵਿੱਚ ਆਏ ਆ, ਆ ਕੇ ਇੱਕ ਸਾਡਾ ਰਿਵਾਲਵਰ ਖੋਹ ਕੇ ਲੈ ਗਏ ਆ, ਕੁੱਟ ਮਾਰ ਕੇ ਛੋਟੇ ਭਰਾ ਦੀ ਕੀਤੀ ਆ। ਅਸੀਂ ਉਹਨਾਂ ਤੇ ਫਾਇਰਿੰਗ ਕੀਤੀ, ਅਸੀਂ ਵੀ ਜਵਾਬੀ ਫਾਇਰਿੰਗ ਕੀਤੀ ਉਹਨਾਂ ਤੇ। ਗੱਡੀ ਅਨਨੋਨ ਵਿਦਆਊਟ ਨੰਬਰ ਗੱਡੀ ਸੀ, ਬੰਦੇ 10-12 ਜਣੇ, ਦੋ ਗੱਡੀਆਂ ਲਿਆਏ ਸੀ। ਫਿਰ ਮੁੜ ਕੇ ਫਾਇਰ ਕਰਕੇ ਸਾਡਾ ਰਿਵਾਲਵਰ ਨਾਲ ਲੈ ਕੇ ਜਾਣ ਲੱਗੇ।
ਅੱਛਾ, ਕਿੰਨੇ ਫਾਇਰ ਉਹਨਾਂ ਕੀਤੇ?
ਤਿੰਨ ਤੋਂ ਚਾਰ ਫਾਇਰ ਕੀਤੇ ਉਹਨਾਂ ਨੇ।
ਤੇ ਤੁਸੀਂ ਡਿਫੈਂਸ ਚ?
ਅਸੀਂ ਦੋ ਤਿੰਨ ਫਾਇਰ ਅਸੀਂ ਕੀਤੇ ਆ।
ਅੱਛਾ, ਇਹਦੇ ਵੱਜੀ ਤੇ ਨਹੀਂ ਕੋਈ?
ਵੱਜੀ ਨਹੀਂ ਗੋਲੀ ਕਿੱਥੇ ਲੱਗੀ ਹੈਗੀ।
ਤੇ ਲਾਇਸੈਂਸੀ ਰਿਵਾਲਵਰ?
ਲਾਇਸੈਂਸੀ ਵਾਲਾ ਸਾਡਾ ਨਾਲ, ਲਾਇਸੈਂਸੀ ਵਾਲਾ। ਹਾਂਜੀ, ਭਰਾ ਦਾ, ਛੋਟੇ ਭਰਾ ਦਾ ਨਾਲ ਖੋਹ ਕੇ ਲੈ ਕੇ ਨਾਲ।
ਕੋਈ ਕੁੱਟਮਾਰ ਵੀ ਕੀਤੀ?
ਹਾਂ, ਕੁੱਟ ਮਾਰ ਛੋਟੇ ਭਰਾ ਦੀ ਕੀ ਸੱਟਾਂ ਲੱਗੀਆਂ ਉਹਦੇ ਕੋਲ। ਇਹਦੇ ਡੰਡੇ ਮਾਰੇ।
ਭਾਈ, ਸਾਡਾ ਰੈਸਟੋਰੈਂਟ ਹੈ, ਰੈਸਟੋਰੈਂਟ ਹੈ, ਧੱਕੇ ਨਾਲ ਅੰਦਰ ਵੜ ਕੇ ਸਾਡੇ ਹੱਥੀਂ ਪੈ ਗਏ।
ਉੱਠ ਗਏ।
ਇੱਥੇ ਖੋਲ ਕਿੱਥੇ?
ਇਹ ਬੰਦੇ ਇਹ ਬੰਦੇ ਮਾਰ ਗਏ,
ਇਹਦੇ ਗੱਲ ਮੂੰਹ ਵੇਖੋ ਸੁੱਜਾ ਕੱਪੜੇ ਮਾਰ ਗਏ ਆ। ਚੇਚੇ ਅੰਦਰ ਵੜ ਕੇ ਸ਼ਟਰ ਸਾਡਾ ਖੁੱਲਾ ਸੀ।
ਉਹ ਤਾਂ ਬਦਲੇ
ਸਾਨੂੰ ਪਹਿਲਾਂ ਆਉਂਦਿਆਂ ਕਹਿੰਦੇ ਤੁਹਾਡਾ ਮਾਲਕ ਕਿੱਥੇ, ਮਾਲਕ ਕਿੱਥੇ, ਬਾਹਰ ਕੱਢੋ। ਆਪਾਂ ਕਿਹਾ ਮਾਲਕ ਹਟ ਗਏ ਕਿਤੇ, ਕਹਿੰਦੇ ਬਾਹਰ ਕੱਢੋ, ਅੰਦਰ ਵੜ ਗਏ। ਆਹ ਵੇਖੋ।
ਬੜੇ ਪਾਲੇ ਮਾਰੇ।
ਚਾਰ ਜਣੇ ਪਹਿਲਾਂ ਜਿਮ ਚੁ ਲਾਉਂਦੇ ਮੁੰਡੇ।
ਅੱਠ ਬੰਦੇ ਆਏ ਬਾਹਰ।
ਤੇ ਕੋਈ ਮਤਲਬ 3 ਤੋਂ 4 ਦਿਨ ਪਹਿਲਾਂ ਦੀ ਗੱਲ ਹੈ। ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾਈ ਰਹੇ, ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢੇ ਤੇ ਅਸੀਂ ਵੀ ਆਪਣੇ ਬਚਾਅ ਚ ਰਿਵਾਲਵਰ ਕੱਢੇ ਆ ਤੇ ਉਹ ਬਾਬਾ ਲੜਾਈ ਦੇ ਤੁਹਾਡੇ ਸਾਹਮਣੇ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆ ਬੜੇ ਬ੍ਰਦਰ ਨੂੰ, ਆ ਛੋਟਾ ਇੱਕ, ਉਹਨੂੰ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਲਾਇਸੈਂਸ।
ਲੜਾਈ ਕਿਸ ਗੱਲ ਦੀ?
ਲੜਾਈ ਗੱਲ ਇਹ ਹੈ ਕਿ 3-4 ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ। ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖ ਆਏ ਨੇ। ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਏਦਾਂ ਲਗਾ ਕੇ ਜੇ ਚੋਰੀ ਹੋ ਜੂਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ। ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਏਡਾ ਵੱਡਾ ਕੰਮ ਕਰ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਲੱਗ ਸਕਦੀ।
ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਨਹੀਂ ਮੇਰੇ ਕੋਲ, ਰਿਵਾਲਵਰ ਲੈ ਗਏ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ।
ਅੱਛਾ, ਤੁਹਾਡਾ ਇੱਕ ਵੈਪਨ ਤੁਹਾਡਾ ਲੈ
ਇੱਕ ਵੈਪਨ ਇੱਕ ਹੈਗਾ ਸੀ ਬ੍ਰਦਰ ਦਾ। ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜਵਾਬੀ ਫਾਇਰ ਨਹੀਂ ਹੁੰਦੇ, ਫਿਰ ਸਾਨੂੰ ਮਾਰ ਦੇਣਾ ਸੀ ਅੱਜ। ਕੋਈ ਦਿੱਕਤ ਤਾਂ ਤੂੰ ਗਿਆ ਸੀ।
ਉਹ ਕੌਣ ਨੇ, ਉਹਨਾਂ ਦੀ
ਕੋਈ ਪਛਾਣ ਨਹੀਂ ਆਉਂਦੀ।
ਗੱਡੀ ਵੀ ਦੋ ਨੰਬਰਾਂ ਦੀ।
ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਨਵੀਂ। ਕੀ ਮਾਮਲਾ ਜੀ?
ਅੱਜ ਸੂਚਨਾ ਮਿਲੀ ਕਿ ਨਿਊ ਵੈਬ ਅਕੈਡਮੀ ਹੈ ਸਾਡੇ ਕੋਲ, ਉੱਥੇ ਕੋਈ ਗੋਲੀ ਚੱਲਣ ਦੇ ਸੰਬੰਧ ਵਿੱਚ ਵਾਰਦਾਤ ਹੋਈ ਹੈ। ਇਹ ਆਪਾਂ ਜੋ ਸੂਚਨਾ ਮਿਲੀ ਹੈ, ਉਹ ਸੂਚਨਾ ਸੁਣ ਕੇ ਆਪਾਂ ਇੱਥੇ ਪੁੱਜੇ ਹਾਂ। ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਜੋ ਸਟੇਟਮੈਂਟ ਹੈ ਜਾਂ ਜੋ ਕੁਛ ਹੋਇਆ, ਉਸ ਤੋਂ ਬਾਅਦ ਜੋ ਤਫਤੀਸ਼ ਹੋਊਗੀ।
ਕਿਸੇ ਦੇ ਕੋਈ ਗੋਲੀ ਲੱਗੀ?
ਹਜੇ ਤੱਕ ਕੋਈ ਨੋਟਿਸ ਨਹੀਂ ਇਹ ਗੱਲ ਆਈ।
ਕਿੱਧਰ ਰਿਵਾਲਵਰ ਖੋਹ ਕੇ ਲੈ ਕੇ ਕਿਸੇ ਦਾ?
ਇਹ ਹਜੇ ਸਾਨੂੰ ਮਿਲੇ ਨਹੀਂ, ਜਿੰਮ ਦੇ ਦੱਸਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸ ਦਿੰਦੇ।
ਕੀ ਲੱਗਦਾ, ਕਿੰਨੇ ਕੁ ਰਾਉਂਡ ਫਾਇਰ ਹੋਏ?
ਹਜੇ ਕੁਛ ਨਹੀਂ ਪਤਾ, ਜੇ ਆਪਾਂ ਪੁੱਜੀਏ ਇੱਥੇ।